ਸਾਡੇ ਇਥੇ 16 17 ਪਿੰਡ ਪੈਂਦੇ ਆ ਜਿੰਨਾ ਪਿੰਡਾਂ ਦੀ ਇਸ ਬਣਨ ਲੱਗਣ ਤੋਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਕਿ ਜਦੋਂ ਤੋਂ ਇਹ ਬਣਨ ਲੱਗਿਆ ਸੀ ਸਾਨੂੰ ਕੁਝ ਸੁਖ ਦਾ ਸਾਹ ਆਇਆ ਸੀ ਕਿ ਅਸੀਂ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ ਤੇ ਅੱਜ ਜਿਹੜਾ ਸੇਵਾ ਕਾਰਜ ਇਥੇ ਆਰੰਭ ਕਰ ਰਹੇ ਹਾਂ ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਪਰ ਜਿਹੜੇ ਸ਼ੁਰੂ ਕਰ ਰਹੇ ਹਾਂ ਜਿਵੇਂ ਪਿਛਲੇ ਸਾਲ ਚ ਇਥੇ ਹੜ੍ਹ ਆਏ ਇਹ ਜਿਹੜਾ ਬਨ ਜਿੱਥੇ ਅਸੀਂ ਪਹੁੰਚੇ ਹਾਂ ਬਾਉਪੁਰ ਪਿੰਡ ਦੇ ਵਿੱਚ ਇੱਥੇ ਕਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪਤਣਾ ਵੱਲ ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬਨ ਨਹੀਂ ਸੀ 18 'ਚ ਹੀ ਬਣਿਆ ਗਿਆ ਇੱਕ ਬਨ ਮੇਰਾ ਨਾਮ ਦਵਿੰਦਰ ਸਿੰਘ ਆ ਮੈਂ ਫੌਲਟ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਨੇ ਉਹਨਾਂ ਨੂੰ ਪੰਜਾਬ ਚ ਵੀ ਕਰਦਾ ਹਾਂ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਸਾੜ ਆਇਆ ਸੀ ਕਿਤੇ ਬਨ ਦੇ ਵਿੱਚ ਬਹੁਤ ਵੱਡੇ ਪੌੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ ਇਜਾ ਬੰਦ ਜੇ ਬੰਨੇ ਸਾਡਾ ਕੰਮ ਚੱਲਦਾ ਕਿਉਂਕਿ ਟ੍ਰੇਨ ਵਾਲਿਆਂ ਬਹੁਤ ਵਾਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ। ਸਪਰੰਤ ਕਾਰਜ ਦੀ ਅੰਤਤਾ ਹੋਈ ਹੈ ਕਿਵੇਂ ਦੇਖਦੇ। ਮੈਂ ਕੁਲਦੀਪ ਸਿੰਘ ਸਾੰਗਰਾ ਇੱਥੋਂ ਦੇ ਰਹਿਣ ਵਾਲਾ। ਸਾਡੇ ਇੱਥੇ 16 17 ਪਿੰਡ ਪੈਂਦੇ ਆ। ਜਿੰਨਾ ਪਿੰਡਾਂ ਦੀ ਐਸ ਬਣਨ ਲੱਗਣ ਤੋਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬਣ ਲੱਗਿਆ ਸੀ ਸਾਨੂੰ ਕੁਝ ਸੁਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ। ਔਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਪਹਚਾਈ ਜਿੱਥੇ ਬੰਨ ਟੁੱਟਿਆ ਬੰਨ ਦੇ ਵਿੱਚ ਤੋੜ ਪਿਆ ਉਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀ ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਿਆ ਆੜੇ ਤੇ ਫੇਰ ਹੋਣਗੇ ਫਸਲ ਸਾਡੀ ਫੇਰ ਮਰੀ ਜਾਊਗੀ ਪਰ ਅਸੀਂ ਬਹੁਤ ਵਾਰ ਦਲਵਰ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ ਬੇਨਤੀਆਂ ਕੀਤੀਆਂ ਤੇ ਖਾਲਸਾ ਏਡ ਦੇ ਪ੍ਰੋਜੈਕਟ ਜਿਆਦਾ ਚੱਲਣ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਤੁਹਾਡੇ ਏਰੀਆ ਦੇ ਵਿੱਚ ਆ ਕੇ ਸੇਵਾ ਕਰਾਂਗੇ ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ ਤੇ ਅਸੀਂ ਇਸ ਇਲਾਕੇ ਭਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ ਵਿਤੋੜ ਵੱਜ ਜਾਣ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜਾ ਹੜਾ ਉਹਦੀ ਮਾਰ ਤੋਂ ਅਸੀਂ ਵੱਜ ਗਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪੱਧਰਾ ਉਹ ਉੱਚਾ ਹੋ ਸਕਦਾ ਜਿਹੜਾ ਫੰਡ ਹੈ ਜਿਹੜਾ ਫੰਡ ਹੈ ਜਿਹੜਾ ਰੱਖਾਇਦਾ ਹੈ ਦਾ ਵੀ ਪੁੱਛਣਾ ਰੱਖਾਇਦਾ ਹੈ ਉਹਨਾਂ ਪਰਭਾਵਨ ਇਹ ਜਿਹੜਾ ਜੀ ਟਾਪੂ ਨਮਾ ਇਲਾਕਾ ਵਾ ਇਹ ਉਹ ਟਾਪੂ ਨਮਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪਾਂ ਤੋਂ ਤੇ ਇਹ ਬਣ ਲਾਇਆ ਸੀਗਾ ਪਰ ਇਹ ਜ਼ਮੀਨ ਕੋਈ ਮਤਲਬ ਦਰਿਆਦ ਹੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸੰਗਤ ਨੇ ਯੋਗ ਦੇ ਨਾਲ 2018 ਦੇ ਵਿੱਚ ਬਣ ਲਾਇਆ ਸੀਗਾ ਤੇ 18 ਤੋਂ ਅਸੀਂ 4 ਫਸਲਾਂ 19 ਦੇ ਵਿੱਚ 20 21 ਦਾ 4 ਫਸਲਾਂ ਜਿਹੜੀਆਂ ਸਾਡੀਆਂ ਹੋਈਆਂ ਉਸ ਤੋਂ ਉਪਰੰਤ ਜਿਹੜਾ ਵਾ ਇਹ 23 ਦੇ ਵਿੱਚ ਜਿਹੜਾ ਟੁੱਟ ਗਏ ਤੇ ਸਾਡੀ ਫੇਰ ਜਿਹੜੀ ਹੈ ਬਰਬਾਦੀ ਹੋ ਗਈ। ਹੁਣ ਜਿਹੜਾ ਬੰਦ ਨਾ ਅੱਜ ਜਾ ਰਿਹਾ ਹੈ ਕਿੰਨੀ ਥਾਵਾਂ ਤੋਂ ਫੀਚ ਹੈ ਕਿੰਨਾ ਕਿ ਰਖਵਾ ਤੇ ਕਿੰਨਾ ਕਿ ਟਾਈਮ ਲੱਗੇਗਾ। ਜਿਹੜਾ ਤਾਂ ਬਿਲਕੁਲ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਹਾਂਪੁਰਖ ਬਾਬਾ ਸੁੱਖਾ ਸੋਹਣਾ ਨੇ ਬਹੁਤ ਸਹਿਯੋਗ ਕੀਤਾ ਸੀ 2023 ਦੇ ਵਿੱਚ ਸੰਗਤਾਂ ਸੰਗਤ ਰੂਪ ਦੇ ਵਿੱਚ ਤੇ ਇੱਥੋਂ ਦੇ ਰਾਣਾ ਅੰਦਰ ਪ੍ਰਤਾਪ ਹਲਕਾ ਬਲਾ ਇੱਕ ਜਿਹੜੇ ਆ ਉਹਨਾਂ ਨੇ ਫੈਸਲਾ ਲਾਇਆ ਸੀ। ਤੇ ਜਿਹੜੇ ਤੋੜ ਜਿਆਦਾ ਪ੍ਰਭਾਵਿਤ ਕਰਦੇ ਇਲਾਕੇ ਨੂੰ ਉਹਨੂੰ ਬੰਦ ਕੀਤਾ ਗਿਆ ਸੀ ਪਰ ਉਹ ਵੀ ਹਜੇ ਪੂਰੇ ਮੁਕੰਮਲ ਨਹੀਂ ਸੀ ਕੰਪਲੀਟ ਨਹੀਂ ਹੋਏ ਉਹਨਾਂ ਦੇ ਵੀ ਖਤਰਾ ਅਜੇ ਉਹਨਾਂ ਹੀ ਬਣਿਆ ਤੇ ਦੋ ਤੋੜ ਇੱਥੇ ਤਿੰਨ ਇਹੋ ਜੇ ਸੀ ਜਿਹੜੇ ਬਿਲਕੁਲ ਉ ਟੁੱਟੇ ਪਏ ਸੀ ਉਹਨਾਂ ਦੇ ਵਿੱਚ ਮਤਲਬ ਕੋਈ ਬਣਿਆ ਨਹੀਂ ਸੀ ਗਿਆ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵਰਤ ਸਕਦਾ ਸੀ ਇਸ ਵਾਸਤੇ ਇਹ ਜਿਹੜੇ ਤਿੰਨ ਕਿ ਜਗ੍ਹਾ ਤੇ ਇਦਾਂ ਹੀ ਆ ਇਹ ਐਵਰੇਜ ਲਾ ਲਈਏ ਵੀ ਕਿਲੋ ਕਿਲੋ ਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨਣੀ ਹੈਗਾ ਉਹਨੂੰ ਬੰਨਣਾ ਵਾ ਉਸ ਤੋਂ ਪ੍ਰੰਤ ਜਿਹੜਾ ਵਾ ਜਮੀਨਾ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇਤਾਂ ਦੇ ਵਿੱਚੋਂ ਤੇ ਇਹ ਕਾਲ ਸਾਈਡ ਦੇ ਸਹਿਯੋਗ ਦੇ ਨਾਲ ਟਰੈਕਟਰ ਵਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਨ ਦੇ ਉੱਤੇ ਮਿੱਟੀ ਪਾਈ ਜਾਣੀ ਪੁੱ। ਛੱਡਿਆ ਤੇ ਅੱਜ ਜਿਹੜੀ ਇਹ ਮਨਤ ਕਾਰਜਕ੍ਰਮ ਹੋਇਆ ਹੈ ਕੀ ਮੁੱਖ ਮਕਸਦ ਹੈ? ਮਿਰਨਗਰ ਕੁਰਪੀ ਸਿੰਘ ਜੀ ਮੈਂ ਖਾਲਸੇਰ ਇੰਟਰਨੈਸ਼ਨਲ ਦਾ ਹੈਡ ਆਫ ਆਪਰੇਸ਼ਨਰੀ ਆ ਜੀ ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ ਪ੍ਰੀਵੈਂਟਿਵ ਮੇਜਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ ਜਿਵੇਂ ਪਿਛਲੇ ਸਾਲ ਚ ਇੱਥੇ ਹੜਾ ਆਇਆ ਤੇ ਇਹ ਜਿਹੜਾ ਬੰਨ ਜਿੱਥੇ ਆਪਾਂ ਖੜੇ ਆ ਬਾਉਪੁਰ ਪਿੰਡ ਦੇ ਵਿੱਚ ਇੱਥੇ ਤਕਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪਤਣਾਵਾਲ ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬਨ ਨਹੀਂ ਸੀ 18 'ਚ ਹੀ ਬਨਿਆ ਗਿਆ ਇੱਕ ਬਨ ਤੇ 2019 ਦੇ ਹਨ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜਾਈ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਹਾਲੇ ਵੀ ਪਾੜ ਜਿਹੜੇ ਦੋ ਥਾਂ 'ਤੇ ਪਏ ਹੋਏ ਨੇ ਤੇ ਬਨ ਦੀ ਖਾਸ ਖਾਸ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਤਸ਼ਾ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ ਜਿਵੇਂ ਪਹਿਲਾਂ ਵੀ ਫਸਲਾਂ ਇੱਥੇ ਜਿਹੜਾ ਪਾੜ ਪੂਰੇ ਜਾਣਾ ਤੇ ਤੁਹਾਨੂੰ ਪਿੰਾ ਜਾਣਾ ਵੀ ਇਹਦੇ ਨਾਲ ਉਹ ਬਚਾਅ ਕੁਛ ਨਾ ਕੁਛ ਫਸਲਾਂ ਦਾ ਹੋਊਗਾ ਤੇ ਉਹਨੂੰ ਧਿਆਨ ਚ ਰੱਖਦੇ ਹੋਈ ਆਪਾਂ ਜਿਹੜਾ ਸੇਵਾ ਕਾਰਜ ਇਧਰ ਆਰੰਭ ਕੀਤਾ ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ ਉਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ ਦੀ ਮਜਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ ਅੱਜ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ ਟੀਮਸ ਫੀਲ ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ ਉਹਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉਧਰ ਬੰਨ ਬੰਨਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵਧ ਜੂਗੀ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ ਜੇ ਬੰਨ ਵੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਬਲਾ ਮਾਰਨ ਅਸੀਂ ਇਕੱਠੇ ਹੋ ਕੇ ਨਾਲ ਉਹ ਕਿ ਇਧਰ ਵੀ ਬਨਾਂਗੇ ਸੋ ਪਿੰਡ ਵੱਲੋਂ ਬਾ ਉੱਪਰ ਪਿੰਡ ਵੱਲੋਂ ਹੋਰ ਪੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਬਰਕ ਕੀਤਾ ਗਿਆ ਸੀ ਕਿ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ ਜੀ ਦੂਜੇ ਪਾਸੇ ਵੱਲ ਜ਼ਿਆਦਾ ਮਜ਼ਬੂਤ ਹੋਗਾ ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਹੈ ਤੇ ਜੇ ਉਧਰਿਆ ਦੇ ਵਿੱਚੋਂ ਕਿਸੇ ਨਾ ਕਿਸੇ ਪਾੜ ਹੈਗਾ ਤਾਂ ਉਧਰ ਆਊਗਾ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀਆਂ ਇਹ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕੇ ਵੀ ਜਦੋਂ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ ਮਨਨ ਦੇ ਕਾਰਜ ਦੇ ਫਿਰ ਇਸੇ ਜਿਹੜਾ ਸ਼ੁਰੂ ਕੀਤਾ ਜਾਊਗਾ ਹੁਣ ਅੱਗੇ ਚੋਨੇ ਦੀ ਬਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਚੋਨੇ ਦੀ ਬਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਬਲਾ ਮਾਰਿਆ ਗਿਆ ਕਿ ਪਿੰਡਾਂ ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ ਉਹ ਮਿੱਟੀ ਲਿਆ ਕੇ ਹੱਟ ਦੇ ਸੌਰੀ ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ ਕਿੰਨਾ ਕਸਟਿਮੇਟ ਲੱਗਦਾ ਹੈ ਕਿੰਨੇ ਸਮੇਂ ਵਿੱਚ ਕੰਮ ਮੁਕੰਮਲ ਹੋਵੇ ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ ਕਿਉਂਕਿ ਉਸ ਤੋਂ ਬਾ ਯੀਅਰਲੀ ਮੌਨਸਨ ਆ ਜਾਵੇ ਫਿਰ ਇਹ ਕੰਮ 'ਤੇ ਪ੍ਰਭਾਵਿਤ ਹੋਊਗਾ ਦੂਜਾ ਇਹ ਵੀ ਇੱਥੇ ਫਸਲਾਂ ਦੀ ਬਜਾਈ ਹੋਣੀ ਆ ਜਿਹੜਾ ਬੰਨ ਦੇ ਵਿੱਚ ਮਿੱਟੀ ਪਾਈ ਜਾਣੀ ਆ ਉਹ ਖੇਤਾਂ 'ਚ ਚੱਕਰੀ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨਣ ਦਾ ਤੇ ਉਹ ਚੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਸੀਰੀ ਜਿਹੜਾ ਕੰਮ ਮੁਕੰਮਲ ਹੋਊਗਾ ਦੋ ਪਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ ਉਹਨਾਂ ਦਾ ਪ੍ਰਬੰਧ ਖਾਲਸੇਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ ਕਰਾਹਿਆਂ ਦਾ ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ ਜਿੰਨੀਆਂ ਪਿੰਡਾਂ ਦੇ ਜ਼ਿੰਮੇਦਾਰ ਨੇ ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਸੋ ਸੱਦਾ ਸੀ ਅੱਜ ਇਸ ਬੰਨ ਦਾ ਘਾਟ ਦੇ ਰੰਗ ਹੈ ਮੇਰਾ ਨਾਮ ਦਵਿੰਦਰ ਸਿੰਘ ਆ ਮੈਂ ਖਾਲਸਾ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਨੇ ਉਹਨਾਂ ਨੇ ਪੰਜਾਬ ਚ ਵੀ ਕਰਦਾ ਹਾਂ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਹੜ੍ਹ ਆਏ ਸੀ ਇੱਥੇ ਬੰਨ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ ਤੇ ਜਦੋਂ ਦੂਜੇ ਬੰਨੇ ਸਾਡਾ ਕੰਮ ਚੱਲਦਾ ਕਿ ਤੇ ਟੈਨ ਵਾਲਿਆਂ ਬਹੁਤ ਵਾਰਾਂ ਮੇਰੇ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਜਿਹੜੀ ਸੇਵਾ ਉਹ ਸਾਡੇ ਵੱਲ ਵੀ ਕੀਤੀ ਜਾਵੇ ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਵੀ ਅੱਜ ਇਹ ਕੰਮ ਸ਼ੁਰੂ ਹੋਇਆ ਹੈ ਨਾਕਾ ਰਕਬਾ ਜਿਹੜਾ ਇੱਥੇ ਦਾ ਕਿੰਨੇ ਕੁ ਲੋਕ ਪ੍ਰਭਾਵਿਤ ਹੋਣਗੇ ਨਾਲ ਸਾਈਡ ਉੱਥੇ ਦੀ ਸੇਵਾ ਇਹ ਜਿਹੜਾ ਰਕਬਾ ਬਣਦਾ ਵਾ 14 ਤੋਂ 15 ਕਿਲੋਮੀਟਰ ਬਣਿਆ ਚ 4 ਤੋਂ 5 ਪਿੰਡ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਕੈਲੀ ਆ 2000 ਕਿੱਲੇ ਦੇ ਪਲੱਸ ਹੋਊਗੀ ਇੱਥੇ ਜਿਹੜੀਆਂ ਸਵਾਮਾ ਸਾਡੇ ਵੱਲੋਂ ਜੀਸੀਪੀ ਫੋਗ ਲਾਈਨਾਂ ਵਾ ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਪਲੱਸ ਜਿਹੜਾ ਵਾ ਟ੍ਰੈਕਟਰਾਂ ਦਾ ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ ਜਿਹੜਾ ਡੀਜੀਓ ਦਾ ਸਹਿਯੋਗ ਐਕਾਊਂਟ ਸਾਈਡ ਵੱਲੋਂ ਸੁਨੂ ਸੰਕਰਨਾ ਵਾ ਇਹ ਕਿ ਦਿਨ ਚੱਲ ਰਹੇ ਕਿ ਬਹੁਤ ਸਾਰੇ ਲੋਕ ਅਜੇ ਵੀ ਨਹੀਂ ਜਿਹੜੇ ਅਲਿਬੀ ਹਮਤ ਦੇ ਠੀਕ ਅਸੀਂ ਇਹੋ ਚੁਣਿਆ ਚ ਕਹਿੰਨੇ ਆਂ ਵੀ ਆਪਾਂ ਇਹ ਜਿਹੜੇ ਕਾਰਜ ਹੈ ਰਲ ਮਿਲ ਕੇ ਜਿੱਦਾਂ ਜਿੱਥੇ ਸਾਰੇ ਇਕੱਠੇ ਹੋ ਕੇ ਕੀਤੇ ਆਂ ਆਉਣ ਵਾਲੇ ਕਿਤੇ ਵੀ ਸਮੇਂ ਦੇ ਕੁਦਰਤੀ ਆਪਤਾਂ ਦੀ ਬੁਲਦੇ ਪ੍ਰਮਾਤਮਾ ਦੇ ਹੱਥ ਜੋੜਦੇ ਆਂ ਵੀ ਇਹ ਦੁਬਾਰਾ ਨਾ ਹੋਵੇ ਜਿੱਥੇ ਵੀ ਆਉਣ ਵਾਲੇ ਸਮੇਂ ਚ ਕਿਤੇ ਵੀ ਕਿਤੇ ਲੋੜ ਪੈਂਦੀ ਹੈ ਫੌਲਸੈਟ ਹਰ ਜਗ੍ਹਾ ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ ਤੁਹਾਡੇ ਫੋਨ ਨੰਬਰ ਵੈਬਸਾਈਟ ਸਾਰਾ ਕੁਝ ਚੱਲਦਾ ਵਾ ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਦੇ ਸਾਡੇ ਸੇਵਾਦਾਰ ਉੱਥੇ ਪਹੁੰਚਦੇ ਆਂ